ਵਿਆਹ ਹੁੰਦਾ ਹੈ ਤੇ ਕਹਿੰਦੇ ਨੇ ਵੀ ਪਾਪਾ ਮੰਮੀ, ਬਾਅਦ ਚ ਤੇਰੀ ਪਾਪਾ ਤੇਰੀ ਮੰਮੀ, ਉਸ ਤੋਂ ਬਾਅਦ ਫਿਰ ਕਹਿਣ ਲੱਗਦੇ ਬੁੜਾ ਬੁੜੀ, ਫਿਰ ਗੱਲ ਆਈ ਦੀ ਬੁੜਾ ਬੁੜੀ ਤੇ, ਫਿਰ ਉਹਨਾਂ ਨੂੰ ਇੱਕ ਉਹ ਲੱਗਣ ਲੱਗ ਜਾਂਦਾ, ਭਾਰ ਲੱਗਣ ਲੱਗ ਜਾਂਦਾ।
ਹੂੰ ਹੂੰ ਬੁੜਾ ਬੁੜੀ, ਹਾਂ, ਬਜ਼ੁਰਗ ਜਿਉਂਦੇ ਆ, ਆਪਾਂ ਨੂੰ ਉਹਨਾਂ ਦੀ ਕਦਰ ਨਹੀਂ। ਜਦੋਂ ਦੁਨੀਆ ਤੋਂ ਚਲੇ ਗਏ, ਉਦੋਂ ਫਿਰ ਉਹਦੇ ਮੂੰਹ ਦੇ ਵਿੱਚ ਘਿਓ, ਨਾਰੀਅਲ, ਜਲੇਬੀਆਂ ਦਾ ਲੰਗਰ, ਪਤਾ ਹੀ ਨਹੀਂ ਕੀ ਕੁਛ ਦੁਨੀਆ ਕਰਦੀ ਆ। ਪਹਿਲਾਂ ਉਹ ਕਈ ਬੰਦੇ ਇਹੋ ਜਿਹੇ ਤੜਫਦੇ ਦੇਖੇ ਪਾਣੀ ਲਈ। ਇਹ ਪ੍ਰਮਾਤਮਾ ਜਦੋਂ ਇਨਸਾਨ ਨੂੰ ਧਰਤੀ ਤੇ ਭੇਜਦਾ ਨਾ, ਉਹ ਕਿਸੇ ਨੂੰ ਗਰੀਬ ਕਰਕੇ ਨਹੀਂ ਭੇਜਦਾ, ਕਿਸੇ ਦੀ ਕਿਸਮਤ ਮਾੜੀ ਲਿਖ ਕੇ ਨਹੀਂ ਭੇਜਦਾ। ਉਹ ਤਾਂ ਬੰਦਾ ਜਦੋਂ ਧਰਤੀ ਤੇ ਆਉਂਦਾ, ਜਨਮ ਲੈਂਦਾ, ਉਸ ਤੋਂ ਬਾਅਦ ਆਪਦੀ ਸੁਰਤ ਸੰਭਾਲਦਾ, ਉਹਦੇ ਲੱਛਣ ਆ ਜਿਹੜੇ ਲੋਕਾਂ ਦੇ ਵਿੱਚ ਰਹਿਣਾ ਨਾ, ਉਹੀ ਉਹਦੀ ਕਿਸਮਤ ਮਾੜੀ ਬਣਾਉਂਦਾ, ਉਹੀ ਉਹਦੇ ਮੁਕੱਦਰ ਮਾੜੇ।
ਗੀਤਾਂ ਦੇ ਵਿੱਚ ਕੋਠੀਆਂ ਵਿਖਾ ਦੇਣਗੇ ਏਡੀ ਵੱਡੀ ਵੱਡੀਆਂ, ਮਤਲਬ ਟੀਵੀ 'ਚ ਵੀ ਇਹ ਉਹ, ਮਤਲਬ ਇੰਨਾ ਸਮਾਨ ਤਾਂ ਆਪਣੇ ਘਰੇ ਹੁੰਦਾ ਹੀ ਨਹੀਂਗਾ।
ਹੂੰ ਹੁੰਦਾ ਹੀ ਨਹੀਂ।
ਅੱਛਾ, ਉਹਨਾਂ ਦੀ ਇੱਕ ਕਹਾਣੀ ਹੋਰ ਹੈ ਵੀ ਕੋਠੀਆਂ ਹੁੰਦੀਆਂ ਨਾ ਵੱਡੀ ਵੱਡੀਆਂ, ਉਦੋਂ ਮਤਲਬ ਲਾਈਟ ਚੱਲ ਜਾਂਦੀ ਹੈ, ਉਹਨਾਂ ਘਰੇ ਇਨਵਰਟਰ ਕਿਉਂ ਨਹੀਂ ਹੁੰਦਾ ਜਾਂ ਜਨਰੇਟਰ ਦੀ ਸੁਵਿਧਾ ਕਿਉਂ ਨਹੀਂ ਹੁੰਦੀ?
ਹੂੰ। ਇਨਵਰਟਰ ਨਹੀਂ ਹੁੰਦਾ ਹਾਂ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਭੁੰਨਾ। ਆਏ ਦਿਨ ਨਵੇਂ ਵਿਸ਼ੇ ਦੇ ਉੱਤੇ, ਨਵੇਂ ਮੁੱਦੇ ਦੇ ਉੱਤੇ ਗੱਲ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ, ਉਹ ਸ਼ੁਰੂਆਤ ਉਹਦੀ ਕਰ ਦਿੱਤੀ ਗਈ ਆ। ਹਜੇ ਥੋੜ੍ਹੀਆਂ ਜਿਹੀਆਂ ਕਮੀਆਂ, ਪਰ ਉਹਨੂੰ ਹੌਲੀ ਹੌਲੀ ਜਿਹੜਾ ਪੂਰਾ ਕਰ ਲਿਆ ਜਾਊਗਾ, ਕਿਉਂਕਿ ਜਿਸ ਹਿਸਾਬ ਨਾਲ ਕੋਈ ਪ੍ਰੋਗਰਾਮ ਹੋਊਗਾ, ਉਸ ਹਿਸਾਬ ਨਾਲ ਉਹਦੀਆਂ ਕਮੀਆਂ ਜਿਹੜੀਆਂ ਪੂਰੀਆਂ ਹੋਣਗੀਆਂ। ਅੱਜ ਦਾ ਜਿਹੜਾ ਵਿਸ਼ਾ ਵਾ, ਅੱਜ ਦਾ ਵਿਸ਼ਾ ਇੱਕ ਘਰਾਂ ਦੇ ਵਿੱਚ ਟੀਵੀਆਂ ਦੇ ਉੱਤੇ ਨਾਟਕ ਚੱਲਦੇ, ਜਿਹੜੇ ਹਰ ਇੱਕ ਘਰ ਦੇ ਵਿੱਚ ਲੜਾਈ ਦਾ ਕਾਰਨ ਬਣੇ ਹੋਏ ਆ। ਮੋਬਾਇਲ ਬੱਚਿਆਂ ਲਈ ਗਲਤ ਸੰਗਤ ਦਾ ਕਾਰਨ ਬਣੇ ਹੋਏ ਆ, ਬੱਚਿਆਂ ਨੂੰ ਉਲਟ ਰਸਤੇ ਪਾ ਰਹੇ ਆ। ਆਪਾਂ ਇੱਕ ਮਹਿੰਗੇ ਮਹਿੰਗੇ ਮੋਬਾਇਲ ਲੈ ਕੇ ਬੱਚਿਆਂ ਨੂੰ ਦਿੱਤੇ ਹੋਏ ਆ, ਬੱਚੇ ਕੀ ਕਰ ਰਹੇ ਆ, ਕੀ ਦੇਖ ਰਹੇ ਆ, ਉਹਦੇ ਵੱਲ ਆਪਣਾ ਕੋਈ ਧਿਆਨ ਨਹੀਂ। ਸਿਰਫ ਬੱਚਿਆਂ ਨੂੰ ਇੱਕ ਖਿਡੌਣੇ ਦੇ ਤੌਰ ਤੇ ਆਪਾਂ ਮਹਿੰਗੇ ਮਹਿੰਗੇ ਮੋਬਾਇਲ ਲੈ ਕੇ ਦੇ ਦਿੱਤੇ ਆ। ਉਹਦਾ ਕਿਤੇ ਨਾ ਕਿਤੇ ਕਾਰਨ ਆ ਵੀ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਆ, ਗਲਤ ਸੰਗਤ ਦੇ ਵਿੱਚ ਪੈ ਰਹੇ ਆ, ਨਸ਼ੇ ਦੇ ਵਿੱਚ ਪੈ ਰਹੇ ਆ, ਉਹ ਸਭ ਤੋਂ ਵੱਡਾ ਉਹ ਕਾਰਨ ਆ। ਘਰਾਂ ਦੇ ਵਿੱਚ ਲੜਾਈਆਂ ਦਾ ਕਾਰਨ ਟੀਵੀ ਆ, ਜਿਹੜੇ ਘਰਾਂ ਦੇ ਵਿੱਚ ਨਾਟਕ ਚੱਲਦੇ ਆ ਤੇ ਬੁੜੀਆਂ ਰਾਤ ਨੂੰ ਦਸ ਦਸ ਵਜੇ ਤੱਕ ਨਾਟਕ ਦੇਖਦੀਆਂ। ਸਾਡੇ ਨਾਲ ਅੱਜ ਸਾਜਨ ਜੀ ਚਾਵਲਾ, ਇਹਨਾਂ ਦਾ ਸਵਾਗਤ ਕਰਾਂਗੇ ਵੀ ਅੱਜ ਇਹ ਸਾਡੇ ਸਟੂਡੀਓ ਦੇ ਜਿਹੜਾ ਬਣਾਇਆ ਆਪਾਂ ਇੱਕ ਛੋਟਾ ਜਿਹਾ ਗਰੀਬੀ ਦਾਵੇ ਵਾਲਾ, ਉਹਦੇ ਵਿੱਚ ਆਏ ਆ ਤੇ ਆਪਾਂ ਗੱਲਬਾਤ ਇਹੀ ਕਰਨੀ ਆ ਵੀ ਘਰਾਂ ਦੇ ਵਿੱਚ ਲੜਾਈ ਦਾ ਕੀ ਕਾਰਨ, ਕਿਉਂ ਲੜਾਈਆਂ ਪੈਂਦੀਆਂ, ਕਿਉਂ ਗੱਲਾਂ ਤਲਾਕ ਤੱਕ ਪਹੁੰਚਦੀਆਂ, ਕਿਉਂ ਛੱਡ ਛੜਾਈ ਹੁੰਦੀ ਆ, ਕਿਉਂ ਮਾਂ-ਬਾਪ ਨੂੰ ਬਿਰਧ ਆਸ਼ਰਮ ਤੱਕ ਪਹੁੰਚਾਉਣ ਦੀਆਂ ਜਿਹੜੀਆਂ ਗੱਲਾਂ ਉਹ ਹੁੰਦੀਆਂ ਵਾ। ਵੀਰ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਲੜਾਈਆਂ, ਮੀਆਂ ਬੀਬੀ ਦੀ, ਪਿਓ ਪੁੱਤ ਦੀ, ਧੀਆਂ ਦੀ, ਕੁੱਲ ਪਰਿਵਾਰ ਦੇ ਜਿੰਨੇ ਮੈਂਬਰ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਸਾਰੇ ਕਿਤੇ ਨਾ ਕਿਤੇ ਲੜਾਈ ਦਾ ਸ਼ਿਕਾਰ ਹੋ ਰਹੇ ਆ। ਕੀ ਕਾਰਨ ਮੰਨਦੇ ਹੋ?
ਜੀ, ਪਹਿਲਾਂ ਤਾਂ ਮੈਂ ਸਵਾਗਤ ਕਰਦਾ Azad Awaz ਦਾ ਔਰ ਸ੍ਰੀ ਪ੍ਰਦੀਪ ਜੀ ਧੁੰਨਾ ਦਾ ਕਿ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਔਰ ਮੈਨੂੰ ਇਸ ਸਬਜੈਕਟ ਤੇ ਬੋਲਣ ਦਾ ਇੱਕ ਮੌਕਾ ਦਿੱਤਾ ਹੈ।
ਜੀ ਹੂੰ ਕਿਉਂਕਿ ਸਮੇਂ ਦੀ ਮੰਗ ਹੈ।
ਦੇਖੋ ਧੁੰਨਾ ਸਾਹਿਬ, ਮੈਂ ਮਤਲਬ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਗੱਲ ਆਖੀ ਹੈ, ਤਿੰਨ ਸਵਾਲ ਉੱਠਦੇ ਆ, ਇੱਕ ਤਾਂ ਮੀਆਂ ਬੀਵੀ ਦੀ ਲੜਾਈ, ਬੱਚਿਆਂ ਦੀ ਲੜਾਈ ਤੇ ਵਰਿੱਧ ਆਸ਼ਰਮ।
ਹੂੰ ਹੂੰ ਕਿਉਂ? ਬਿਲਕੁਲ।
ਠੀਕ ਹੈ, ਮੈਂ ਤਿੰਨੇ ਸਬਜੈਕਟਾਂ ਤੇ ਬੋਲਣਾ ਚਾਹੁੰਦਾ।
ਹੂੰ
ਸਭ ਤੋਂ ਪਹਿਲਾਂ ਆਪਾਂ ਕਵਰ ਕਰਦੇ ਹਾਂ ਜੀ ਮੀਆਂ ਬੀਵੀ ਦੀ ਲੜਾਈ ਕਿਉਂ ਹੋ ਰਹੀ ਹੈ, ਕਿਉਂਕਿ ਇੱਕ ਤਾਂ ਪਹਿਲੀ ਗੱਲ ਤਾਂ ਦੋਵਾਂ ਦੀ ਮਤਲਬ ਇੱਕ ਏਕਤਾ ਨਹੀਂ ਹੈਗੀ, ਦੋਵਾਂ ਮੀਆਂ ਬੀਵੀ ਦੀ ਏਕਤਾ ਨਹੀਂ ਹੈਗੀ।
ਹੂੰ ਹੂੰ ਹੂੰ
ਵੀ ਬੰਦੇ ਨੇ ਕਿਹਾ ਤਾਂ ਦਿਨ ਤੇ ਜਨਾਨੀ ਨੇ ਕਹਿਣਾ ਰਾਤ,
ਹੂੰ ਚੱਲਦੇ ਆਮ ਤੌਰ।
ਇੱਕ ਆਮ ਚੱਲਦੇ ਰਹੀ ਖਈ ਜਿਹੜੀ ਹੈਗੀ ਹੈ, ਮਤਲਬ ਵੀ ਇਹ ਮੱਤ ਮਾਰਤੀ, ਇਹ ਮੱਤ ਮਾਰਤੀ ਜੀ ਮੋਬਾਈਲਾਂ ਨੇ ਤੇ ਟੀਵੀ ਨੇ।
ਹੂੰ ਜ਼ਿਆਦਾ ਤਾਂ ਟੀਵੀ ਹੈ।
ਟੀਵੀ ਤਾਂ ਚਲੋ ਦੇਖੋ, ਚਲੋ ਠੀਕ ਹੈ ਟੀਵੀ ਵੀ ਹੋਣਾ, ਪਰ ਅੱਜ ਕੱਲ੍ਹ ਦੀ ਬੱਚਿਆਂ ਦੇ ਪਹੁੰਚ ਪਹੁੰਚ ਦੇ ਵਿੱਚ ਔਰ ਮਹਿਲਾਵਾਂ ਦੇ ਪਹੁੰਚ ਦੇ ਵਿੱਚ, ਜਨਾਨੀ ਦੇ ਪਹੁੰਚ ਦੇ ਵਿੱਚ ਸਭ ਤੋਂ ਆਮ ਚੀਜ਼ ਜਿਹੜੀ ਹੈ ਉਹ ਹੈ ਮੋਬਾਈਲ।
ਹੂੰ ਹੂੰ
ਠੀਕ ਹੈ, ਬਸ ਜਨਾਨੀ ਨੂੰ ਕੀ ਕੰਮ ਹੈ? ਇੰਸਟਾਗ੍ਰਾਮ ਤੇ ਰੀਲ, ਰੀਲਾਂ ਦੇਖਣੀ ਹੈ।
ਹੂੰ
ਫਿਰ ਉਸ ਮਤਲਬ ਕੋਈ ਰੀਲ ਹੈ ਜੀ ਵੇਖ ਲਈ ਵੀ ਯਾਰ ਉਸ ਰੀਲ ਦੇ ਵਿੱਚ ਫਲਾਣੀ ਜਨਾਨੀ ਨੇ ਆਹ ਸੂਟ ਪਾਇਆ ਸੀ,
ਹੂੰ ਉਹ ਫਿਰ ਡਿਮਾਂਡ ਉੱਠਣੀ ਹੈ ਨਾ।
ਠੀਕ ਹੈ। ਅੱਛਾ, ਫਿਰ ਆ ਗਿਆ ਮੰਨ ਲਓ ਕੋਈ ਵਿਆਹ, ਆਪਾਂ ਤਾਂ ਉਹੀ ਸੂਟ ਲੈਣਾ ਹੈ, ਚਾਹੇ ਕੁਛ ਹੀ ਹੋ ਜੇ, ਕਿਉਂ ਉਸ ਰੀਲ ਦੇ ਵਿੱਚ ਮੈਂ ਵੇਖਿਆ ਸੀ ਉਹ ਟ੍ਰੇਡਿੰਗ 'ਚ ਹੈ।
ਹੂੰ ਹੂੰ ਹੂੰ
ਯਾਰ ਟ੍ਰੇਡਿੰਗ 'ਚ ਹੋਣਾ, ਤੁਸੀਂ ਆਪਦੀ ਕਮਾਈ ਤਾਂ ਦੇਖੋ, ਬੰਦੇ ਦੀ ਬੰਦੇ ਦੀ ਕਮਾਈ ਦੇਖੋ, ਤੁਸੀਂ ਆਪਦਾ ਘਰ ਦੇਖੋ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਦੁਨੀਆ ਦੀ ਸਾਰੀ ਜਨਾਨੀਆਂ ਮਤਲਬ ਇੱਕੋ ਵਰਗੀਆਂ ਨੇ, ਕੁਛ ਵੀ ਜਨਾਨੀਆਂ ਕੁਛ ਕਿਉਂ ਅਹ ਬਹੁਤ ਸੀ ਜਨਾਨੀਆਂ ਸਮਝਦਾਰ ਵੀ ਹੈ ਔਰ ਬਹੁਤ ਸੀ ਜਨਾਨੀਆਂ ਜਿਹੜੀ ਹੈ ਉਹ ਨਹੀਂ ਸਮਝਦੀਆਂ, ਬਸ ਉਹ ਉਹਨਾਂ ਨੂੰ ਫੋਲੋ ਕਰਦੀ ਹੈ।
ਹੂੰ
ਉਹਨੂੰ ਇਹ ਨਹੀਂ ਪਤਾ ਵੀ ਇੱਕ ਹੁੰਦੀ ਹੈ ਰੀਅਲ ਲਾਈਫ, ਇੱਕ ਹੁੰਦੀ ਹੈ ਰੀਅਲ ਲਾਈਫ।
ਹੂੰ ਹੂੰ
ਔਰ ਜਿਹੜੀ ਬੰ- ਜਿਹੜੀ ਔਰਤ ਜਾਂ ਜਿਹੜਾ ਬੰਦਾ ਜਾਂ ਕੋਈ ਵੀ ਹੈ, ਉਹ ਜਿਹੜੀ ਰੀਅਲ ਲਾਈਫ ਨੂੰ ਫੋਲੋ ਕਰਦਾ ਹੈ ਨਾ, ਉਹ ਰੀਅਲ ਲਾਈਫ ਦੇ ਵਿੱਚ ਕਦੇ ਸਕਸੈਸ ਨਹੀਂ ਹੋ ਸਕਦਾ।
ਹੂੰ ਹੂੰ
ਅਗਲਾ ਟੌਪਿਕ ਥੋੜਾ ਮੈਂ ਕਵਰ ਕਰਨਾ ਚਾਹੁੰਦਾ ਵੀ ਵਰਿੱਧ ਆਸ਼ਰਮ।
ਹੂੰ
ਤਾਂ ਵਰਿੱਧ ਆਸ਼ਰਮ ਤਾਂ ਧੁੰਨਾ ਸਾਹਿਬ ਮਤਲਬ ਅੱਜ ਦੇ ਟਾਈਮ 'ਚ ਆਪਾਂ ਦੇਖ ਰਹੇ, ਤੁਸੀਂ ਵੀ ਇੱਕ, ਇੱਕ ਸਕਸੈਸਫੁਲ ਪੱਤਰਕਾਰ ਹੋ ਔਰ ਤੁਸੀਂ ਵੀ ਬਹੁਤ ਜਗ੍ਹਾ ਦੇਖਿਆ ਹੋਣਾ ਵੀ ਆ ਥਾਂ ਥਾਂ ਤੇ ਵਰਿੱਧ ਆਸ਼ਰਮ ਇਹ ਕਿਉਂ ਖੁੱਲ ਰਹੇ ਹੈ ਜ਼ਿਆਦਾ, ਇੱਥੇ ਲੋਕ ਲੋਕਾਂ ਦੀ ਸੰਖਿਆ ਜ਼ਿਆਦਾ ਕਿਉਂ ਹੋ ਰਹੀ ਹੈ?
ਹੂੰ ਹੂੰ
ਕਿਉਂ ਕਿ ਮਾਂ ਬਾਪ ਰੱਖ ਕੇ ਰਾਜੀ ਨਹੀਂ ਕੋਈ।
ਕੀ ਕਾਰਨ ਆ ਵੀ ਕਿਉਂ ਨਹੀਂ ਰੱਖ ਕੇ ਰਾਜੀ ਯਾਰ?
ਰਾ- ਅਹ ਕਾਰਨ ਇਹ ਹੈ ਵੀ ਯਾਰ
ਵੀ ਜਿਨ੍ਹਾਂ ਨੇ ਆਪਾਂ ਨੂੰ ਪੱਚੀ ਸਾਲ ਤੀਹ ਸਾਲ ਪਾਲ ਕੇ ਇੱਥੋਂ ਤੱਕ ਲੈ ਕੇ ਆਂਦਾ, ਅੱਜ ਉਹਨਾਂ ਨੂੰ ਆਪਾਂ ਕਹਿ ਦਈਏ ਭਾਈ ਜਾਓ ਬਿਰਧ ਆਸ਼ਰਮ।
ਕੁਛ ਤਾਂ ਕੀ ਹੈ, ਦੇਖੋ ਦੇਖ ਵੀ ਇਸ ਤਾਂ ਇਕੱਲੇ ਦੀ ਜ਼ਿੰਦਗੀ ਜੀਵਾਂਗੇ ਅਸੀਂ, ਕਿਉਂ ਬੁੜਾ ਬੁੜੀ ਬਾਅਦ ਚ ਬਾਅਦ ਚ ਕਹਿਣ ਲੱਗੇ ਨੇ ਬੁੜਾ ਬੁੜੀ।
ਹੂੰ ਹੂੰ
ਪਹਿਲੇ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਨਾ, ਉਦੋਂ ਕਹਿੰਦੇ ਪਾਪਾ ਮੰਮੀ, ਬਾਅਦ ਚ ਕਹਿਣ ਲੱਗ ਜਾਂਦੇ ਬੁੜਾ ਬੁੜੀ।
ਹੂੰ ਹੂੰ ਬੁੜਾ ਬੁੜੀ।
ਠੀਕ ਹੈ।
ਹੂੰ
ਤੇ ਸੌਰੀ ਜੇ ਮੈਂ ਇਸ ਤੋਂ ਵੀ ਥੋੜਾ ਜਿਹਾ ਬੈਕ ਚੱਲਣਾ ਤਾਂ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਵੀ ਪਹਿਲੇ ਵਿਆਹ ਹੁੰਦਾ ਹੈ ਤੇ ਕਹਿੰਦੇ ਨੇ ਵੀ ਪਾਪਾ ਮੰਮੀ, ਬਾਅਦ ਚ ਤੇਰੇ ਪਾਪਾ ਤੇਰੀ ਮੰਮੀ, ਉਹਨਾਂ ਬਾਅਦ ਫਿਰ ਕਹਿਣ ਲੱਗ ਜਾਂਦੇ ਬੁੜਾ ਬੁੜੀ।
ਹੂੰ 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 ਬੁੜਾ ਬੁੜੀ।
ਫਿਰ ਗੱਲ ਆਈ ਜੀ ਬੁੜਾ ਬੁੜੀ ਤੇ, ਫਿਰ ਉਹਨਾਂ ਨੂੰ ਇੱਕ ਉਹ ਲੱਗਣ ਲੱਗ ਜਾਂਦਾ, ਭਾਰ ਲੱਗਣ ਲੱਗ ਜਾਂਦਾ, ਗੱਲਾਂ ਨਹੀਂ ਪਸੰਦ ਆਉਂਦੀਆਂ।
ਹਾਂ, ਗੱਲਾਂ ਨਹੀਂ ਪਸੰਦ ਆਉਂਦੀਆਂ।
ਕਿਉਂਕਿ ਦੇਖੋ ਇਹ ਤਾਂ ਸਮੇਂ ਦੀ ਮੰਗ ਹੈ, ਗੱਲ ਵੀ ਸਹੀ ਹੈ ਕਿ ਹਰ ਇੱਕ ਟਾਈਮ ਦੇ ਨਾਲ ਟੈਕਨੋਲੋਜੀ ਵੀ ਅਪਡੇਟ ਹੁੰਦੀ ਹੈ।
ਹੂੰ
ਹੁਣ ਜਿਹੜੀ ਗੱਲ ਮੈਂ ਕਰ ਸਕਦਾ ਨਾ ਅੱਜ ਦੇ ਟਾਈਮ 'ਚ, ਉਹ ਗੱਲ ਜੇ ਮੈਂ ਮੇਰੇ ਬੱਚਿਆਂ ਤੇ ਲਾਗੂ ਕਰੂੰਗਾ ਤੇ ਉਹ ਮੰਨਣਗੇ ਹੀ ਨਹੀਂ।
ਹੂੰ ਨਹੀਂ।
ਠੀਕ ਹੈ, ਆਪਾਂ ਮਤਲਬ ਮੈਂ ਤੁਹਾਨੂੰ ਦੱਸਦਾ ਵੀ ਮੈਂ ਨਾਈਨਟੀ ਕਿਡਸ ਦਾ, ਮਤਲਬ ਵੀ ਮੇਰਾ ਜਨਮ ਨੱਬੇ ਦੇ ਦਸ਼ਕ ਦਾ ਹੈ।
ਹੂੰ
ਠੀਕ ਹੈ, ਤੇ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਹੰਢਾਈਆਂ ਨੇ ਜਿਹੜੇ ਅੱਜ ਦੇ ਬੱਚੇ ਤਾਂ ਸੋਚ ਵੀ ਨਹੀਂ ਸਕਦੇ।
ਹੂੰ
ਤੁਸੀਂ ਯਕੀਨ ਨਹੀਂ ਕਰੋ ਤੁਨਾ ਸਾਹਿਬ, ਮੈਂ ਲਗਭਗ ਸਤਾਰਾਂ ਸਾਲਾਂ ਤੱਕ ਕੱਛਾ ਨਾਲ ਪਾ ਕੇ, ਮੇਰਾ ਮੇਰਾ ਪਿੰਡ ਤਲਵਾੜਾ ਝੀਲ ਹੈ, ਉਹ ਕੱਛਾ ਨਾਲ ਪਾ ਕੇ ਕੁੜੀਆਂ ਨਾਲ ਖੇਲਣਾ ਲੁਕ ਮਚਾਈ।
ਹੂੰ ਹੂੰ ਹੂੰ
ਤੇ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ, ਗਿਆਨ ਹੀ ਨਹੀਂ ਸੀ ਇਹਨਾਂ ਚੀਜ਼ਾਂ ਦਾ, ਜਿਹੜੀ ਚੀਜ਼ਾਂ ਅੱਜ ਆਮ ਹੋਈਆਂ ਪਈਆਂ।
ਅੱਜ ਆਪਾਂ
ਮੀਨਸ ਮੀਨਸ ਕਿ ਉਹ ਮੁੰਡਾ ਹੈ, ਉਹ ਕੁੜੀ ਹੈ, ਜਾਂ ਮਤਲਬ ਜਿਹੜੀ ਅਡਲਟ ਗੱਲ ਹੈ, ਉਹ ਅੱਜ ਦੇ ਬੱਚੇ ਨੂੰ ਪਤਾ ਹੈ, ਤੇ ਸਾਨੂੰ ਪਤਾ ਹੀ ਨਹੀਂ ਸੀ ਵੀ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ ਪਤਾ ਪਤਾ ਨਹੀਂ। ਹੁਣ ਆਪਾਂ ਚਾਰ ਪੰਜ ਸਾਲ ਦੇ ਬੱਚੇ ਨੂੰ ਇਕੱਲੇ ਨੂੰ ਨਹੀਂ ਛੱਡ ਸਕਦੇ।
ਮੈਂ ਕਹਿੰਦਾ ਜੀ ਬਿਲਕੁਲ ਨਹੀਂ ਛੱਡ ਸਕਦੇ। ਚਾਰ ਪੰਜ ਸਾਲ ਦੇ ਬੱਚੇ ਨੂੰ ਕੀ ਤੁਸੀਂ ਇਹ ਵੀ ਕਮੀ ਦੇਖੋ, ਮੈਂ ਤਾਂ ਇਹ ਮੰਨਦਾ ਵੀ ਇਹ ਕਮੀ ਮਾਂ ਦੀ ਹੁੰਦੀ ਹੈ, ਪਿਓ ਦੀ ਨਹੀਂ ਹੁੰਦੀ।
ਹੂੰ
ਕਿਉਂਕਿ ਪਿਓ ਤਾਂ ਨਿਕਲ ਗਿਆ ਸਵੇਰੇ ਕੰਮ ਤੇ,
ਹਾਂ, ਉਹ ਤਾਂ ਰੋਜੀ ਰੋਟੀ ਲਈ ਸ਼ਾਮ ਨੂੰ ਘਰੇ ਆਉਂਦਾ ਕਮਾ ਕੇ।
ਰੋਜੀ ਰੋਟੀ ਲਈ ਨਿਕਲ ਗਿਆ, ਉਹ ਤਾਂ ਸ਼ਾਮ ਨੂੰ ਆਊਗਾ।
ਹੂੰ
ਰਹੀ ਗੱਲ ਮਾਂ ਦੀ, ਰੋਂਦਾ ਹੈ, ਸਾਰਾ ਦਿਨ ਰੋਂਦਾ, ਲੈ ਬੇਟੇ ਲੈ ਮੋਬਾਈਲ ਲੈ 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 ਐਵੇਂ ਕਰੀ ਰੱਖ।
ਹੂੰ ਉਹ ਮੋਬਾਈਲ ਅੱਜ ਕੱਲ੍ਹ ਸਾਈਡਾਂ ਇਹੋ ਜਿਹੀਆਂ ਵੀ ਉਹਦੇ ਤੇ ਇੱਕ ਅੱਖਰ ਆਪਾਂ ਭਰਾਂਗੇ ਨਾ, ਪਤਾ ਹੀ ਨਹੀਂ ਉਹ ਕੀ ਡਾਟਾ ਸਾਹਮਣੇ ਲਿਆ ਕੇ ਉਹਨਾਂ ਨੇ ਰੱਖ ਦੇਣਾ।
ਦੇਖੋ ਜੀ ਅੱਜ ਕੱਲ ਅੱਜ ਕੱਲ ਦਾ ਸਿਸਟਮ ਐਸਾ ਹੋ ਗਿਆ ਕਿ ਮਹਿਜ ਕੁਝ ਹੀ ਕੀਵਰਡ ਤੋਂ ਗੂਗਲ ਤੇ ਜਾਓ, ਕੁਝ ਹੀ ਕੀਵਰਡ ਤੇ ਮਤਲਬ ਕੁਝ ਵੀ ਸਰਚ ਕਰੋ, ਮਤਲਬ ਮੇਰਾ ਇਸ਼ਾਰਾ ਕਿੰਨੇ ਵਾਲਾ ਤੁਸੀਂ ਸਮਝ ਰਹੇ ਹੋ, ਤੇ ਉਹ ਆ ਜਾਂਦੀ ਅੱਗੇ।
ਹੂੰ ਹਾਂ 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 ਸਰੋਂ
ਤੇ ਫਿਰ ਬੱਚੇ ਮਤਲਬ ਆਪਣੇ ਸਮਾਜ ਦੇ ਵਿੱਚ ਇੱਕ ਸਟੈਬਿਲਿਟੀ ਕਿੱਥੇ ਰਹਿ ਗਈ ਫਿਰ?
ਨਹੀਂ ਰਹੇ, ਖਤਮ ਹੋ ਗਿਆ ਤਾਂ ਇਹੀ ਤਾਂ ਕਾਰਨ ਆ ਵੀ ਅੱਜ ਬੱਚੇ ਜਿਹੜੇ ਗਲਤ ਰਸਤੇ ਜਾ ਰਹੇ, ਕਿਉਂਕਿ ਉਹ ਦੇਖਦੇ ਆ, ਦੇਖ ਕੇ ਉਹਨਾਂ ਤੇ ਅਸਰ ਹੁੰਦਾ ਵੀ ਆਪਾਂ ਅਗਰ ਆਪਾਂ ਬਾਰ੍ਹਵੀਂ ਕਲਾਸ 'ਚ ਬੱਚਿਆਂ ਨੂੰ ਲਾਉਣਾ, ਉਹ ਕਹੂਗਾ ਮੈਂ ਇਲਾਹਾਬਾਦ ਨਹੀਂ ਪੜ੍ਹਨਾ, ਇੱਥੇ ਆਪਣੇ ਸ਼ਹਿਰ 'ਚ ਨਹੀਂ ਪੜ੍ਹਨਾ, ਸਰਸੇ ਜਾ ਕੇ ਪੜ੍ਹਨਾ, ਕਿਉਂਕਿ ਉੱਥੇ ਖੁੱਲ੍ਹ ਮਿਲਦੀ।
ਨਹੀਂ ਰਹੀ ਨਾ, ਖਤਮ ਹੋ ਗਈ ਨਾ।
ਇਹ ਵੀ ਕਾਰਨ ਕਿਤੇ ਕਿਤੇ।
ਜੇ ਆਸਾਨ ਸ਼ਬਦਾਂ ਦੇ ਵਿੱਚ ਕਹਾਂ ਤਾਂ ਕਲਚਰ ਆ ਗਿਆ ਗਰਲਫ੍ਰੈਂਡ ਬॉयਫ੍ਰੈਂਡ ਵਾਲਾ, ਜੋ ਕਿ ਆਪਣੀ ਭਾਰਤੀ ਸੰਸਕ੍ਰਿਤੀ ਵਾਸਤੇ ਵੀ
ਹਾਂ ਹੂੰ
ਔਰ ਸਮਾਜ ਵਾਸਤੇ ਵੀ ਗਲਤ ਹੈ
ਬਹੁਤ ਘਾਤਕ ਸਿੱਧ ਹੋਊਗਾ ਆਉਣ ਵਾਲਾ ਸਮਾਂ ਜਿਹੜਾ ਹੈ।
ਬਹੁਤ ਜ਼ਿਆਦਾ ਜੀ। ਮਤਲਬ
ਕਿਉਂਕਿ ਲੋਕ ਕਰਦੇ ਬਾਹਰਲੀ ਰੀਸ, ਬਾਹਰਲੇ ਬਣ ਨਹੀਂ ਸਕਦੇ।
ਵੈਸਟਰਨ ਕਲਚਰ ਇੱਥੇ ਨਹੀਂ ਆ ਸਕਦਾ ਇੰਡੀਆ ਦੇ ਵਿੱਚ, ਆਏਗਾ ਤਾਂ ਆਏਗਾ ਬਟ ਬਹੁਤ ਲੇਟ ਆਏਗਾ।
ਹਾਂ, ਲੇਟ ਆਊਗਾ ਉਹਨੂੰ ਹੁਣੇ ਉਹ
ਠੀਕ ਹੈ, ਇਹ ਚੀਜ਼ਾਂ ਉਹ ਇਹ ਲੋਕ ਨਹੀਂ ਹੁਣੇ ਲਾਗੂ ਹੋ ਜੇ, ਹੁਣੇ ਲਾਗੂ ਨਹੀਂ ਹੋ ਸਕਦਾ, ਕਿਸੇ ਕੀਮਤ ਤੇ ਨਹੀਂ ਹੋ ਸਕਦਾ।
ਨਹੀਂ, ਕਿਉਂਕਿ ਆਪਾਂ ਸਮਝ ਹੈ ਨਹੀਂ ਉਨੀ
ਸਮਝ ਨਹੀਂ ਗਈ ਕੁਛ ਕੁਛ ਉਹਨੂੰ ਤਮੀਜ਼ ਨਹੀਂ ਗੱਲ ਕਰਨ ਦੀ ਔਰ ਦੀ, ਬਸ ਇਹ ਸਿਸਟਮ ਇਹੀ ਚੱਲੀ ਜਾਂਦਾ।
ਗੱਲ। ਹਾਂ, ਕੀ ਲੱਗਦਾ ਵੀ ਜਿਹੜੇ ਮੋਬਾਈਲਾਂ ਦੇ ਉੱਤੇ ਆਪਾਂ ਨਾਟਕ ਦੇਖਦੇ ਹਾਂ, ਟੀਵੀ ਦੇ ਉੱਤੇ ਦੇਖਦੇ ਹਾਂ, ਸਾਸ ਵੀ ਕਭੀ ਬਹੂ ਥੀ, ਉਹ ਇੱਕ ਦੂਜੇ ਦਾ ਵਿਆਹ ਕਰਦੇ ਆ, ਘਰਾਂ ਦੇ ਵਿੱਚ ਹੀ ਉਹ ਆਸ਼ਕੀ ਦਿਖਾਉਂਦੇ ਆ, ਚਾਚਿਆਂ ਨਾਲ, ਤਾਇਆਂ ਨਾਲ, ਦਿਓਰ ਨਾਲ, ਜੇਠ ਨਾਲ। ਉਹ ਵੀ ਕਿਤੇ ਨਾ ਕਿਤੇ ਹੈ ਨਾ ਵੀ ਜਦੋਂ ਬੰਦਾ ਘਰੇ ਜਾਂਦਾ ਤੇ ਉਹ ਜਨਾਨੀ ਉਹਦੇ ਘਰ ਵਾਲੀ ਉਹਨੂੰ ਇੱਕ ਸ਼ੱਕ ਦੀ ਨਿਗਾਹ ਨਾਲ ਦੇਖਦੀ ਵੀ ਸ਼ਾਇਦ ਇਹਦਾ ਵੀ ਰਿਲੇਸ਼ਨ ਆ ਜਿਹੜਾ ਉਹ ਇਸ ਤਰ੍ਹਾਂ ਹੋਊਗਾ ਨਾਟਕ ਵਾਲਾ।
ਤੁਸੀਂ ਤੁਸੀਂ ਇਹ ਗੱਲ ਆਖੀ ਹੈ, ਮੈਂ ਤੁਹਾਡੀ ਗੱਲ ਦਾ ਇੱਕ ਜਵਾਬ ਦੇਣਾ ਚਾਹੁੰਦਾ ਵੀ ਠੀਕ ਹੈ, ਰੀਅਲ ਲਾਈਫ ਦੀ ਗੱਲ ਤੁਸੀਂ ਦੱਸਤੀ ਮੈਨੂੰ, ਔਰ ਰੀਅਲ ਲਾਈਫ ਦੀ ਗੱਲ ਤੁਹਾਨੂੰ ਇੱਕ ਮੈਂ ਦੱਸਾਂ ਵੀ ਆਪਾਂ ਵੱਡ ਨਾਟਕ ਵੇਖਦੇ ਹਾਂ, सास भी बहू थी, किस देश में निकला होगा चांद, ਕੁਮਕੁਮ, ਠੀਕ ਹੈ।
ਹੂੰ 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 ਹਾਂ, ਬਹੁਤ ਬਹੁਤ ਪਤਾ ਨਹੀਂ ਕੀ ਕੀ ਚੱਲਦਾ। ਹਾਂ।
ਉਹਨਾਂ ਦੀ ਮੈਨੂੰ ਇੱਕ ਗੱਲ ਕਦੇ ਸਮਝ ਨਹੀਂ ਆਈ ਵੀ ਕੋਠੀਆਂ ਵਿਖਾ ਦੇਣਗੇ ਏਡੀ ਵੱਡੀ ਵੱਡੀਆਂ, ਮਤਲਬ ਟੀਵੀ 'ਚ ਵੀ ਇਹ ਉਹ, ਮਤਲਬ ਇੰਨਾ ਸਮਾਨ ਤਾਂ ਆਪਣੇ ਘਰੇ ਹੁੰਦਾ ਹੀ ਨਹੀਂਗਾ।
ਹੂੰ ਹੂੰ ਹੁੰਦਾ ਹੀ ਨਹੀਂ ਹੈ।
ਅੱਛਾ, ਉਹਨਾਂ ਦੀ ਇੱਕ ਕਹਾਣੀ ਹੋਰ ਹੈ ਵੀ ਕੋਠੀਆਂ ਹੁੰਦੀਆਂ ਨਾ ਵੱਡੀ ਵੱਡੀਆਂ, ਉਦੋਂ ਮਤਲਬ ਲਾਈਟ ਚੱਲ ਜਾਂਦੀ ਹੈ, ਉਹਨਾਂ ਘਰੇ ਇਨਵਰਟਰ ਵੀ ਨਹੀਂ ਹੁੰਦਾ ਜਾਂ ਜਨਰੇਟਰ ਦੀ ਸੁਵਿਧਾ ਕਿਉਂ ਨਹੀਂ ਹੁੰਦੀ?
ਹੂੰ ਇਨਵਰਟਰ ਨਹੀਂ ਹੁੰਦਾ। ਹਾਂ, ਆਹੀ ਚੱਕਰ।
ਲਾਈਟ ਚੱਲ ਗਈ, ਉਹ ਇਹ ਤਾਂ ਇਹ ਹੋ ਗਿਆ, ਹਨੇਰਾ ਹੋ ਗਿਆ, ਫਲਾਣਾ ਹੋ ਗਿਆ, ਉਹ ਇਨਵਰਟਰ ਦੀ ਸੁਵਿਧਾ ਕਿਉਂ ਨਹੀਂ ਹੁੰਦੀ?
ਹੂੰ ਉਹ
ਉਹ ਤਾਂ ਆਪਾਂ ਨੂੰ ਹਜੇ ਵੀ ਸਮਝ ਨਹੀਂ ਆਉਂਦੀ ਵੀ ਇਹ ਤਾਂ ਰੀਅਲ ਲਾਈਫ ਹੈ।
ਉਹ ਅਸਰ ਨਹੀਂ ਕਰਦੀ ਉਹ ਚੀਜ਼ ਜਿਹੜੀ ਆਸ਼ਕੀ ਵਾਲੀ ਦਿਖਾਤੀ, ਮਾਂ-ਬਾਪ ਨੂੰ ਘਰੋਂ ਕੱਢਣਾ ਦਿਖਾਤਾ, ਉਹ ਚੀਜ਼ ਇੱਕ ਮਿੰਟ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ।
ਹਾਂ, ਦੇਖੋ, ਨੈਗੇਟਿਵਿਟੀ ਨੂੰ ਜਿਹੜੇ ਆਪਣੇ ਯੁਵਾ ਪੀੜ੍ਹੀ ਹੈ ਜਾਂ ਮਤਲਬ ਅੱਜ ਕੱਲ੍ਹ ਦੇ ਜਿਹੜੇ ਯੁਵਾ ਨੌਜਵਾਨ ਨੇ, ਨੈਗੇਟਿਵਿਟੀ ਨੂੰ ਪਹਿਲੇ ਉਹ ਐਕਸੈਪਟ ਕਰਦੇ ਆ, ਠੀਕ ਹੈ, ਔਰ ਪੋਜ਼ਿਟਿਵਿਟੀ ਨੂੰ ਮਤਲਬ ਵੀ ਕਿਸੇ ਨੂੰ ਪੋਜ਼ਿਟਿਵਿਟੀ, ਕੋਈ ਪੋਜ਼ਿਟਿਵ ਗੱਲ ਦੱਸਦੀ ਹੈ, ਬਹੁਤ ਜਲਦੀ ਇਹਨੂੰ ਐਕਸੈਪਟ ਕਰਨਗੇ, ਓ ਸੌਰੀ, ਅਨਐਕਸੈਪਟ ਕਰਨਗੇ।
ਹੂੰ ਹੂੰ ਕਵਰ ਕਰਦੇ, ਕ- ਬਹੁਤ ਛੇਤੀ ਕਰਦੇ। ਫਿਰ ਉਹ ਉਹ ਕਹਿੰਦਾ ਨਾਟਕ ਹੈ, ਫਿਰ ਉਹ ਕਹਿਣਗੇ ਨਾਟਕ ਹੈ ਤੂੰ, ਉਹ ਨਾਟਕ ਹੈ।
ਹਾਂ, ਉਹ ਨਾਟਕ ਹੈ, ਇਹ ਰੀਅਲ ਲਾਈਫ ਹੈ ਵੀ ਇਹ ਘਰੋਂ ਕੱਢਤਾ, ਫਲਾਣਾ ਕਰਤਾ, ਇਹ ਰੀਅਲ ਲਾਈਫ ਹੈ।
ਇਹ ਆਮ ਤੌਰ ਤੇ ਆਪਾਂ ਦੇਖ ਹਾਂ ਬਾਜ਼ਾਰ ਦੇ ਵਿੱਚ। ਹਾਂ,
ਦੇਖੋ,
ਮੰਨ ਲਓ ਆਪਾਂ ਅੱਜ ਆਪਣੇ ਬਜ਼ੁਰਗ ਜਿਉਂਦੇ ਆ, ਆਪਾਂ ਨੂੰ ਉਹਨਾਂ ਦੀ ਕਦਰ ਨਹੀਂ। ਜਦੋਂ ਦੁਨੀਆ ਤੋਂ ਚਲੇ ਗਏ, ਉਦੋਂ ਫਿਰ ਉਹਦੇ ਮੂੰਹ ਦੇ ਵਿੱਚ ਘਿਓ, ਨਾਰੀਅਲ, ਜਲੇਬੀਆਂ ਦਾ ਲੰਗਰ, ਪਤਾ ਹੀ ਨਹੀਂ ਕੀ ਕੁਛ ਦੁਨੀਆ ਕਰਦੀ ਹੈ। ਪਹਿਲਾਂ ਉਹ ਕਈ ਬੰਦੇ ਇਹੋ ਜਿਹੇ ਤੜਫਦੇ ਦੇਖੇ ਪਾਣੀ ਲਈ।
ਇਹ ਦਿਨ ਤੁਰਨਾ ਸਾਹਿਬ ਸਾਰਾ ਤੇ ਹੀ ਹੋਣੇ ਆ।
ਹੂੰ
ਆਪਾਂ ਪਹਿਲੇ ਬੱਚੇ ਸੀਗੇ, ਤੁਸੀਂ ਵੀ ਇੱਕ ਮਤਲਬ ਬੱਚੇ ਸੀਗੇ, ਮੈਂ ਵੀ ਬੱਚਾ ਸੀਗਾ, ਠੀਕ ਹੈ। ਆਪਾਂ ਨੂੰ ਆਪਣਾ ਬਚਪਨ ਯਾਦ ਨਹੀਂ ਕਿ ਆਪਾਂ ਉਹ ਸਰੀਰ ਜਿਹੜਾ ਸੀਗਾ ਉਹ ਹੁਣ ਹੈ, ਹੁਣ ਨਹੀਂ ਗਾ।
ਹੂੰ ਨਹੀਂ ਨਾ।
ਆਪਾਂ ਵੀ ਉਸ ਅਵਸਥਾ ਤੇ ਜਾਣਾ ਹੈ, ਤੁਸੀਂ ਵੀ ਜਾਣਾ, ਮੈਂ ਵੀ ਜਾਣਾ, ਠੀਕ ਹੈ।
ਹੂੰ ਹੂੰ
ਜੇ ਮੰਨ ਲਓ ਆਪਾਂ ਅੱਜ ਆਪਦੇ ਮਾਪਿਓ ਦੀ ਬੇਕਦਰੀ ਕਰਾਂਗੇ ਤਾਂ ਫਿਰ ਆਪਾਂ ਨੂੰ ਵੀ ਤਿਆਰ ਰਹਿਣਾ ਚਾਹੀਦਾ।
ਹੂੰ ਹਾਂ, ਆਪਾਂ ਜਿਹੜਾ ਬੀਜਾਂਗੇ ਵੱਢਾਂਗੇ।
ਜੋ ਚੀਜ਼ ਮੰਨ ਲਓ ਆਪਾਂ ਆਪਾਂ ਬੀਜ ਬੋਤਾ ਬਬੂਲ ਦਾ, ਅੰਬ ਕਿੱਥੋਂ ਪਾ ਲਾਂਗੇ?
ਹੂੰ ਨਹੀਂ, ਉਹ ਕੰਡੇ ਲੱਗਣ।
ਉੱਥੇ ਤਾਂ ਕੰਡੇ ਹੀ ਲੱਗਣਗੇ। ਆਪਾਂ ਸਿਸਟਮ ਇਹ ਬਣਾਇਆ ਵੀ ਮਾਪੇ ਨੂੰ, ਮੈਂ ਆਪਦੇ ਮਾਪੇ ਨੂੰ ਬਾਹਰ ਕੱਢਤਾ ਮੰਨ ਲਓ, ਠੀਕ ਹੈ, ਤਾਂ ਮੈਨੂੰ ਵੀ ਨਿਕਲਣਾ ਪਏਗਾ।
ਨਿਕਲਣਾ ਪਊਗਾ।
That's all. ਇਹ ਤਾਂ ਅਮ, ਕਹਿੰਦੇ ਨਾ ਉਹ ਉਹ नियति भेद नहीं करती, जो बोएगा वही काटेगा।
ਹੂੰ। ਹੂੰ।
और
ਜਿਹੜੀ ਚੀਜ਼ ਆਪਾਂ ਕੁਦਰਤ ਨੂੰ ਦੇਵਾਂਗੇ, ਉਹ ਆਪਣੇ ਕੋਲ ਆਊ,
हाँ, return, karma is return, karma is return.
ਕਿਉਂਕਿ ਜ਼ਮਾਨੇ ਵਾਲਾ ਸਿਸਟਮ ਨਹੀਂ, ਇਹ ਕੁਦਰਤ ਦੇ ਜਿਹੜੇ ਰੰਗ ਆ ਨਾ, ਉਹ ਅਗਰ ਇੱਕ ਵਾਰੀ ਲਿਖੇ ਗਏ ਨਾ, ਉਹ ਮਿਟਦੇ ਨਹੀਂ।
यार हाँ, ये तो है, ਸਹੀ ਹੈ।
ਕੀ ਜ਼ਿੰਦਗੀ ਦਾ ਤਜਰਬਾ ਕੱਢਿਆ ਵੀ ਇਹ ਮੋਬਾਈਲ, ਟੀਵੀ, ਇੰਟਰਨੈਟ, ਵੀ ਜਦੋਂ ਇਹ ਹੁੰਦੇ ਨਹੀਂ ਸੀ ਉਦੋਂ ਜ਼ਿੰਦਗੀ ਸੌਖੀ ਨਹੀਂ ਸੀ ਸਾਡੀ?
ਨਹੀਂ, ਮੈਂ ਤਾਂ ਇਹ ਦੱਸੂਗਾ, ਤੁਰਨਾ ਸਾਹਿਬ, ਤੁਸੀਂ ਪੁੱਛਿਆ ਵੀ ਜ਼ਿੰਦਗੀ ਦਾ ਕੀ ਤਜਰਬਾ ਰਿਹਾ, ਤਾਂ ਮੈਂ ਇਹ ਦੱਸੂਗਾ ਵੀ ਜਿਹੜੀ ਜ਼ਿੰਦਗੀ ਮੇਰੀ ਉੱਨੀ ਸੌ ਅਹ, ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ, ਇਹ ਦਸ ਸਾਲ ਜਿਹੜੇ ਸੀਗੇ, ਇਹ ਜਿਹੜੀ ਜ਼ਿੰਦਗੀ ਸੀ ਨਾ ਮੇਰੀ, ਇਹ ਜ਼ਿੰਦਗੀ ਮੈਨੂੰ ਕਦੇ ਨਹੀਂ ਮਿਲ ਸਕਦੀ।
ਹੂੰ। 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 ਹੂੰ।
ਨਾ ਤਾਂ ਫੋਨ, ਨਾ ਉਦੋਂ ਮਤਲਬ ਵੀ ਐਡੇ ਕੋਈ ਟੀਵੀ ਟੀਵੀ ਚੱਲਦਾ ਸੀ ਉਦੋਂ, ਬਟ ਆਪਣਾ ਟੀਨਾਂ ਵਾਲਾ ਸੀਗਾ ਸਾਡੇ।
ਹੂੰ। ਹੂੰ। ਪਰ ਉਦੋਂ ਰਮਾਇਣ ਆਉਂਦੀ ਹੁੰਦੀ ਸੀ, ਮਹਾਭਾਰਤ ਆਉਂਦਾ ਸੀ।
ਰਮਾਇਣ ਸੀ, ਰਮਾਇਣ ਹੋਣੀ ਸਾਡੇ ਘਰੇ ਤਲਵਾੜੇ, ਤੇ ਸਾਰੇ ਆਂਢ ਆਂਢ ਗੁਆਂਢ ਦੇ ਮਤਲਬ ਜਿੰਨੇ ਵੀ ਬੱਚੇ ਸੀਗੇ ਸਾਰੇ ਆ ਜਾਂਦੇ।
ਹੂੰ। ਉਹ ਟੀਵੀ ਵੀ ਉਹ ਹੁੰਦਾ ਸੀ ਨਾ ਸ਼ਟਰ ਵਾਲਾ, ਸ਼ਟਰ ਵਾਲਾ ਖੋਲ ਦਿੰਦੇ।
ਸ਼ਟਰ ਵਾਲਾ ਟੀਵੀ, ਬਿਲਕੁਲ। ਤੇ ਵੇਖਣ ਦਾ ਨਾ ਮਜ਼ਾ ਆਉਣਾ ਵੇਖਣ ਨੂੰ, ਰਮਾਇਣ ਚੱਲ ਰਹੀ ਹੈ।
ਹੂੰ।
ਹੁਣ ਤਾਂ ਕੀ ਹੈ ਵੀ ਟੀਵੀ, ਸੌਰੀ, ਮੋਬਾਈਲ ਹੋ ਗਏ। ਆਪਾਂ ਜੇ ਘਰ 'ਚ ਮਤਲਬ ਪੰਜ ਜਣੇ ਆ ਨਾ, ਤਾਂ ਪੰਜਾਂ ਕੋਲ ਅਲੱਗ-ਅਲੱਗ ਮੋਬਾਈਲ ਹੈ, ਅਲੱਗ-ਅਲੱਗ ਟੀਵੀ ਹੈ, ਅਲੱਗ-ਅਲੱਗ ਰੂਮ ਹੈ।
ਅਲੱਗ ਅਲੱਗ ਟੀਵੀ।
ਔਰ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਵੀ ਸਭ ਆਪਦੇ ਫੋਨ 'ਚ ਬਿਜ਼ੀ ਹੈ, ਆਪਸ 'ਚ ਗੱਲ ਕਰਨ ਦਾ ਟਾਈਮ ਹੀ ਨਹੀਂ ਹੈਗਾ, ਬਿਲਕੁਲ ਵੀ ਟਾਈਮ ਨਹੀਂ ਹੈ।
ਹੂੰ। ਨਹੀਂ ਟਾਈਮ। ਹੂੰ। ਉਹ ਜਿਹੜੀਆਂ ਆਪਸ ਵਿੱਚ ਦੀਆਂ ਗੱਲਾਂ ਉਹ ਬਾਹਰ ਜਾਂਦੀਆਂ,
ਹਾਂ, ਉਹ ਫਿਰ ਬਾਹਰ ਜਾਂਦੇ ਹੈ ਵੀ ਦਿਲ ਦੀ ਜਿਹੜੀ,
ਬਾਹਰ ਜਾ ਕੇ ਫਿਰ ਉਹ ਇੱਕ ਗੱਲ ਤੋਂ ਉਹ ਹ- ਅੱਗ ਬਣ ਕੇ ਉੱਠਦੀ ਆ।
ਦੇਖੋ ਕਹਿੰਦੇ ਨਾ ਦਿਲ ਦੀ ਦਿਲ ਦੀ ਭੜਾਸ ਜਿਹੜੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਨਿਕਲਦੀ ਹੈ।
ਹਾਂ, ਨਿਕਲਦੀ
ਠੀਕ ਹੈ, ਉਹ ਫਿਰ ਮਤਲਬ ਘਰੇ ਵੀ ਆਪਾਂ ਸ਼ੇਅਰ ਕਰ ਸਕਦੇ, ਉਹ ਕਿਤੇ ਬਾਹਰ ਫਿਰ ਸ਼ੇਅਰ ਹੁੰਦੀ ਹੈ, ਫਿਰ ਉਹ ਦਿੱਕਤਾਂ ਆਉਂਦੀ ਹੈ, ਫਿਰ ਘੁੰਮ ਕੇ ਆਉਂਦੀ ਤਾਂ ਹੈ, ਬਸ ਦਿੱਕਤਾਂ ਆਉਂਦੀਆਂ ਫਿਰ ਬਾਅਦ ਚ।
ਬਾਹਰ। ਹੂੰ। ਘੁੰਮ ਕੇ ਆਉਂਦੀ ਆ, ਉਹਦੀ ਰਫ਼ਤਾਰ ਬਹੁਤ ਤੇਜ਼ ਹੋ ਜਾਂਦੀ, ਰਫ਼ਤਾਰ ਤੇਜ਼ ਹੋ ਜਾਂਦੀ ਉਹਦੀ।
ਹੂੰ।
ਕੁੱਲ ਮਿਲਾ ਕੇ ਇਹੀ ਹੈ ਵੀ ਜ਼ਿੰਦਗੀ ਕਿਤੇ ਨਾ ਕਿਤੇ ਕਿਸੇ ਪਾਸੇ ਸੂਲੀ ਟੰਗੀ ਹੋਈ ਹੈ ਨਾ, ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ, ਜ਼ਿੰਦਗੀ ਦੇ ਘਰ ਦੇ ਮਸਲੇ ਨੂੰ ਲੈ ਕੇ ਲੈ ਲਓ, ਦੁਕਾਨਦਾਰੀ ਵਾਲੇ ਲੈ ਕੇ, ਦੁਨੀਆਦਾਰੀ, ਪਰਮਾਤਮਾ।
ਮੈਂ ਤੁਹਾਡੀ ਸਾਰੀ ਗੱਲਾਂ ਦਾ ਜਵਾਬ ਦੇਣਾ ਚਾਹੂੰਗਾ ਇੱਕ ਸ਼ਾਇਰ ਦੇ ਹੈ ਆਪਣਾ ਯਾਰ ਦੋਸਤ।
ਹਾਂ। ਹੂੰ। ਹੂੰ।
ਮੈਂ ਜੇ ਆਖਾਂ ਤਾਂ ਮੈਂ ਤੁਹਾਡਾ ਨਾਮ ਲੈਣਾ ਤਾਂ ਕੋਈ ਉਹ ਨਹੀਂ ਹੈ।
ਕੋਈ ਤਰ੍ਹਾਂ। ਹਾਂ।
ਜ਼ਿੰਦਗੀ ਚੱਲ ਤਾਂ ਰਹੀ ਹੈ, ਚੰਗੀ ਹੈ, ਪਰ ਕਿਤੇ ਨਾ ਕਿਤੇ ਸੂਲੀ ਤੇ ਟੰਗੀ ਹੈ।
ਹੂੰ। ਚੰਗੀ।
ਇਹਦਾ ਮਤਲਬ ਇਹ ਹੈ, ਮਤਲਬ ਕਿਸੇ ਨਾ ਕਿਸੇ ਫਿਲਾਸਫਰ ਨੇ ਕਿਹਾ ਵੀ ਠੀਕ ਹੈ, ਜ਼ਿੰਦਗੀ ਚੱਲ ਰਹੀ ਹੈ, ਚੰਗਾ ਹੈ, ਬਟ ਕਿਤੇ ਨਾ ਕਿਤੇ ਸੂਲੀ ਤੇ ਟੰਗੀ ਹੈ।
ਹੂੰ। ਆਪਾਂ ਉਹ ਸੂਲੀ ਤੋਂ ਥੱਲੇ ਉਤਰ ਵੀ ਨਹੀਂ ਸਕਦੇ,
ਉਤਰ ਵੀ ਨਹੀਂ ਸਕਦੇ ਤੇ ਚੜ੍ਹਨਾ ਮਜਬੂਰੀ ਹੈ।
ਅਗਰ ਉੱਤੋਂ ਉਤਰਦੇ ਆ ਥੱਲੇ ਕੰਡੇ ਆ,
ਕੰਡੇ ਹੈ, ਬਿਲਕੁਲ ਕੰਡੇ ਹੈ।
ਪਾਸੇ ਭੱਜਦੇ ਆ ਕੋਈ ਭੂਤ ਪ੍ਰੇਤ ਚ ਬਣ ਕੇ ਚਿੰਬੜਦਾ, ਕੋਈ ਕੁਛ ਚਿੰਬੜਦਾ ਹੈ। ਯਾਨੀ ਆਏ ਸੀ ਬਿਲਕੁਲ ਇਕੱਠੀ ਹੋ ਕੇ ਰਹਿ ਗਈ ਜਾਂਦੀ ਹੈ ਨਾ,
ਠੀਕ ਹੈ, ਅੱਜ ਕੱਲ ਅਹ, ਮਤਲਬ ਬੰਦਾ ਸਾਹਿਬ ਕਹਿਣ ਦਾ ਮਤਲਬ ਇਹ ਹੈ ਵੀ ਚਲਦੀ ਦਾ ਨਾਮ ਜ਼ਿੰਦਗੀ ਹੈ।
ਹੈ ਨਾ। ਹਾਂ, ਜਿੰਨੇ ਚਿਰ ਚੱਲਦੀ ਚੱਲਦੀ,
ਜੋ ਚੱਲ ਰਹੀ ਹੈ ਉਹ ਜ਼ਿੰਦਗੀ ਹੈ, ਬਾਕੀ ਜਿਹੜੀ ਰੁਕ ਗਈ ਉਹ ਬਸ ਗੱਡੀ ਹੈ।
ਕਿਉਂਕਿ ਆਪਾਂ ਦੇਖਦੇ ਹਾਂ, ਆਪਾਂ ਆਪਦੇ ਆਪ ਨੂੰ ਇਹ ਸਮਝਦੇ ਵੀ ਆਪਾਂ ਬੜੇ ਦੁਖੀ ਹਾਂ, ਅੱਜ ਆਪਣੇ ਦੁਕਾਨ ਤੇ ਕੰਮ ਹੈ ਨਹੀਂ, ਆਪਣੇ ਕੋਲ ਜੇਬ 'ਚ ਪੈਸਾ ਨਹੀਂ, ਬਹੁਤ ਦੁਖੀ ਹਾਂ। ਪਰ ਇਦੋਂ ਦੁਖੀ ਦੁਖੀ ਪਏ ਆ ਵੀ ਜਿਹੜੇ ਉੱਠ ਕੇ ਪਾਣੀ ਤੱਕ ਨਹੀਂ ਪੀ ਸਕਦੇ।
ਧੁੰਨਾ ਸਾਹਿਬ, ਸਭ ਤੋਂ ਮੈਂ ਤਾਂ ਇਹ ਮੰਨਦਾ ਵੀ ਜਿਹੜਾ ਸਭ ਤੋਂ ਗਰੀਬ ਔਰ ਦੁਖੀ ਬੰਦਾ ਉਹ ਉਹ ਹੈ ਜਿਹੜਾ ਬੰਦਾ ਲਾਚਾਰ ਹੈ, ਜਿਹੜਾ ਸਰੀਰ ਤੋਂ ਮਤਲਬ ਲਾਚਾਰ ਹੈ, ਜਿਹੜਾ ਤੁਰ ਫਿਰ ਨਹੀਂ ਸਕਦਾ।
ਹੂੰ ਹਾਂ ਹਾਂ
ਠੀਕ ਹੈ, ਜਿਹੜਾ ਬੰਦਾ ਤੁਰ ਫਿਰ ਸਕਦਾ ਉਹ ਲਾਚਾਰ ਨਹੀਂ ਹੈਗਾ, ਬਟ ਉਹਦੀ ਕੁਝ ਮਜਬੂਰੀ ਹੈ।
ਕਿਉਂਕਿ ਉਹਨੂੰ ਪੈਸੇ ਦੀ ਮਾਰ ਆ, ਉਹਨੂੰ ਕਿਸਮਤ ਦੀ ਮਾਰ ਆ, ਉਹਨੂੰ ਰੱਬ ਦੀ ਵੀ ਮਾਰ ਆ, ਹਨਾ। ਵੀ ਆਪਾਂ ਤਾਂ ਚੱਲ ਪਰਮਾਤਮਾ ਨੇ ਇੰਨਾ ਕੁ ਦਿੱਤਾ ਵੀ ਅੰਗ ਪੈਰ ਸਹੀ ਦਿੱਤੇ ਆ, ਆਪਾਂ ਰੋਜ਼ ਦੀ ਰੋਜੀ ਰੋਟੀ ਜਿਹੜੀ ਕਮਾ ਕੇ ਖਾ ਸਕਦੇ ਹਾਂ।
ਇਹ ਤਾਂ ਇਹ ਵੀ ਮਤਲਬ ਵੀ ਜਿਹੜਾ ਬੰਦਾ ਰੋਜ਼ ਰੋਟੀ ਬੜੀ ਅਹ ਰੋਜੀ ਰੋਟੀ ਕਮਾ ਸਕਦਾ ਫਿਰ ਉਹ ਗਰੀਬ ਨਹੀਂ ਹੋ ਸਕਦਾ।
ਹੂੰ
ਮੈਂ ਤਾਂ ਇਹੀ ਕਹਿ ਸਕਦਾ।
ਉਹ ਧੱਕੇ ਨਾਲ ਗਰੀਬ ਬਣੂਗਾ ਤੇ ਬਣੂਗਾ ਹੀ।
ਦੇਖੋ, ਕੁਛ ਤਾਂ ਹੁੰਦਾ ਹੈ, ਉਹ ਹਾਲਾਤਾਂ ਤੋਂ ਗਰੀਬ ਹੋ ਜਾਂਦਾ ਹੈ,
ਹੂੰ
ਕੁਛ
ਸੋਚ ਦੇ ਗਰੀਬ ਹੁੰਦੇ, ਕੋਈ ਦਿਲ ਦੇ ਗਰੀਬ ਹੁੰਦੇ ਆ।
ਸੋਚ ਦੇ ਸੋਚ ਦੇ ਗਰੀਬ, ਕੁਛ ਨੀਅਤ ਦੇ ਗਰੀਬ।
ਹਾਂ
ਗਰੀਬ ਗਰੀਬਾਂ ਦੀ ਵੀ ਅਲੱਗ ਅਲੱਗ ਕੈਟੇਗਰੀ ਬਣ ਗਈ ਧੁੰਨਾ ਸਾਹਿਬ ਅੱਜ ਕੱਲ।
ਹੂੰ
ਕੁਛ ਤਾਂ ਹੁੰਦੇ ਆ ਵਾਕਈ ਰੀਅਲ ਦੇ ਵਿੱਚ ਗਰੀਬ, ਪਰ ਜਿਹਨਾਂ ਦਿਲ ਦਿਲ ਸਾਫ਼ ਹੈ। ਕੁਛ ਇੱਕ ਹੁੰਦੇ ਆ ਜਿਨ੍ਹਾਂ ਨੇ ਮਤਲਬ ਵੀ ਵੀ ਨੀਅਤ ਦੇ ਗਰੀਬ ਨੇ, ਪੈਸੇ ਹੈ ਹੀ ਪੈਸੇ ਹੈ ਪਰ ਨੀਅਤ ਦੇ ਗਰੀਬ ਹੈ।
ਹਾਂ, ਕਿਉਂਕਿ ਪ੍ਰਮਾਤਮਾ ਜਦੋਂ ਇਨਸਾਨ ਨੂੰ ਧਰਤੀ ਤੇ ਭੇਜਦਾ ਨਾ, ਉਹ ਕਿਸੇ ਨੂੰ ਗਰੀਬ ਕਰਕੇ ਨਹੀਂ ਭੇਜਦਾ, ਕਿਸੇ ਦੀ ਕਿਸਮਤ ਮਾੜੀ ਲਿਖ ਕੇ ਨਹੀਂ ਭੇਜਦਾ। ਉਹ ਤਾਂ ਬੰਦਾ ਜਦੋਂ ਧਰਤੀ ਤੇ ਆਉਂਦਾ, ਜਨਮ ਲੈਂਦਾ, ਉਸ ਤੋਂ ਬਾਅਦ ਆਪਦੀ ਸੁਰਤ ਸੰਭਾਲਦਾ, ਉਹਦੇ ਲੱਛਣ ਆ ਜਿਹੜੇ ਲੋਕਾਂ ਦੇ ਵਿੱਚ ਰਹਿਣਾ ਨਾ, ਉਹੀ ਉਹਦੀ ਕਿਸਮਤ ਮਾੜੀ ਬਣਾਉਂਦਾ, ਉਹੀ ਉਹਦੇ ਮੁਕੱਦਰ ਮਾੜੇ ਬਣਾਉਂਦਾ।
ਗੀਤਾ ਦੇ ਵਿੱਚ ਗੀਤਾ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਅਰਜਨ ਨੂੰ ਆਹ ਗੱਲ ਆਖੀ ਸੀ ਵੀ ਵੀ ਕਰਮ ਕਰੋ, ਫਲ ਕੀ ਚਿੰਤਾ ਮਤ ਕਰੋ, ਪਰ ਕਰੋ ਤਾਂ ਸਹੀ।
ਹੂੰ ਹੂੰ ਹਾਂ,
ਵੀ ਕੋਈ ਵੀ ਬੰਦਾ ਅਕਰਮਣਿਆ ਨਹੀਂ ਹੋ ਸਕਦਾ, ਕਰਮ ਤਾਂ ਕਰਨਾ ਹੀ ਪਊਗਾ।
ਤੇ ਆਪਣੇ ਪਹਿਲਾਂ ਫਲ ਭਾਲਦੇ ਆ ਨਾ, ਕਰਮ ਤਾਂ ਕਹਿੰਦੇ ਬਾਅਦ ਚ ਕਰਾਂਗੇ ਅਸੀਂ।
ਉਹ ਫਲ ਤਾਂ ਪਹਿਲੇ ਭਾਲਦੇ ਆ ਵੀ ਯਾਰ ਮਿਲੂਗਾ।
ਪੱਕਿਆ ਹੋਵੇ ਪੂਰਾ, ਕੱਚਾ ਵੀ ਨਾ ਹੋਵੇ,
ਹਾਂ, ਮਿੱਠਾ ਹੋਵੇ ਨਾਲੇ
ਪਰ ਮਿਹਨਤ ਤੋੜਨਾ ਨਾ ਪਵੇ,
ਮੂੰਹ 'ਚ ਪੈ ਜਾਏ ਸਿੱਧੇ ਹੀ।
ਮੂੰਹ 'ਚ ਪੈ ਜੇ, ਕਿਉਂਕਿ ਦੁਨੀਆ ਇਸ ਤਰ੍ਹਾਂ ਦੀ ਹੋ ਰਹੀ ਹੈ।
ਹਾਂ,
ਇਸੇ ਕਰਕੇ ਪਰਮਾਤਮਾ ਵੀ ਉਹੋ ਜਿਹਾ ਹੋ ਗਿਆ ਹੁਣ।
ਬਸ ਪਤਾ ਨਹੀਂ ਜਿਹੜੇ ਬੰਦੇ ਹੋ ਗਏ ਅੱਜ ਕੱਲ੍ਹ, ਉਹ ਪਰਮਾਤਮਾ ਹੋ ਗਿਆ, ਨਵੀਂ ਪਨੀਰੀ ਨਵੀਆਂ ਗੱਲਾਂ ਅੱਜ ਕੱਲ੍ਹ।
ਨਵੀਆਂ ਨਵੀਆਂ ਬਿਮਾਰੀਆਂ ਆਉਂਦੀਆਂ, ਜਿਨ੍ਹਾਂ ਦਾ ਬਿਮਾਰੀਆਂ ਵੀ ਇਹੋ ਜਿਹੀਆਂ ਆਉਂਦੀਆਂ ਵੀ ਜਿਨ੍ਹਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਆਹ ਨਾ ਯਾਰ ਨਵਾਂ ਬਿਮਾਰੀ ਦਾ ਆ ਗਿਆ, ਕਿਉਂਕਿ ਪਰਮਾਤਮਾ ਉਹ ਜਿਹਾ ਹੋ ਗਿਆ।
ਅਹ ਟਵੰਟੀ ਨਾਈਨਟੀਨ ਦੇ ਵਿੱਚ ਕਰੋਨਾ ਆਇਆ ਸੀਗਾ, ਤੇ ਤੁਹਾਨੂੰ ਪਤਾ ਨਾਈਨਟੀ ਤੋਂ ਪਹਿਲਾਂ ਤੁਸੀਂ ਕਦੇ ਨਾਮ ਸੁਣਿਆ ਸੀ ਕਰੋਨਾ ਦਾ?
ਕਰੋਨਾ ਹੈ। ਹੂੰ ਹੈ ਹੀ ਨਹੀਂ,
ਹੈ ਹੀ ਨਹੀਂ, ਕਦੇ ਸੁਣਿਆ ਹੀ ਨਹੀਂ, ਨਾਮ ਹੀ ਹੈ ਹੀ ਨਹੀਂ ਸੀ।
ਇਹੋ ਜਿਹੀਆਂ ਬਿਮਾਰੀਆਂ ਹੀ ਨਹੀਂ ਸੀ।
ਆ ਨਵੀਂ ਆ ਗਈ ਨਾ।
ਹਾਂ
ਕਹਿੰਦੇ ਨਾ ਮਤਲਬ ਵੀ ਹਰ ਅਹ, ਮਤਲਬ ਅਹ, ਵੀ ਜਿਵੇਂ ਦੁਨੀਆ ਵੱਧਦੀ ਜਾਂਦੀ ਹੈ ਨਾ, ਹਰ ਸਾਲ ਜਿਵੇਂ ਨਵਾਂ ਸਾਲ ਚੜ੍ਹਦਾ ਹੈ, ਉਹ ਵੀ ਇੱਕ ਨਵੀਂ ਬਿਮਾਰੀ ਲਾਂਚ ਹੁੰਦੀ ਹੈ।
ਹੂੰ ਕਿਉਂਕਿ ਪਰਮਾਤਮਾ
ਜਿਵੇਂ ਨਵੀਂ ਨਵੀਂ ਕਾਰਾਂ ਨਹੀਂ ਲਾਂਚ ਹੁੰਦੀਆਂ ਵੀ ਇਹ ਕਾਰ है, इसको आप इंट्रोड्यूस करवाते हैं, ये वो, इसकी ये खूबी है, इसके ये मतलब ਪਾਰਟਸ ਹੈ, ਉਹ ਵੀ ਜਿਵੇਂ ਇੱਕ ਨਵੀਂ ਬਿਮਾਰੀ ਲਾਂਚ ਹੋ ਜਾਂਦੀ ਹੈ ਵੀ ਇਹਦੇ ਲੱਛਣ ਹੈ, ਇਹਦੇ ਫਲਾਣਾ ਹੈ, ਐਵੇਂ ਮਰੂਗਾ ਆਦਮੀ।
ਕਿਉਂਕਿ ਪਰਮਾਤਮਾ ਆਪਦਾ ਹਿਸਾਬ ਕਿਤਾਬ ਫਿਰ ਸਹੀ ਰੱਖਦਾ ਨਾ ਪਰਮਾਤਮਾ, ਉਹ ਰਜਿਸਟਰ ਭਰ ਨਹੀਂ ਦਿੰਦਾ।
ਦੇਖੋ, ਉਹ ਕਹਿੰਦੇ ਨਾ ਵੀ ਮੈਂ ਫਿਰ ਤੋਂ ਆਹ ਗੱਲ ਕਹਿਣਾ ਚਾਹੂੰਗਾ ਵੀ ਪ੍ਰਕਿਰਤੀ ਜਿਹੜੀ ਹੈ ਉਹ ਕਦੇ ਭੇਦ ਨਹੀਂ ਕਰਦੀ, ਜੋ लेती है वो देती है।
ਹੂੰ ਨਾ। ਹੂੰ
ਆਪਾਂ ਦੇ ਹੀ ਰਹੇ ਹਾਂ। ਤੁਸੀਂ ਚਾਈਨਾ ਚੱਲ ਜਾਓ, ਚਾਈਨਾ ਦੀ ਆਪਾਂ ਵੀਡੀਓ ਦੇਖਦੇ ਰਹਿੰਦੇ ਆ, ਅਰੇ ਜਿੰਦਾ ਜਾਨਵਰ ਤੜਫਦੇ ਹੋਏ ਤਵੇ ਤੇ ਪਾ ਤੇ ਔਰ ਪਾ ਤੇ।
ਜਾਨਵਰ ਖਾ ਰਹੇ ਜਿਉਂਦੇ ਤੜ ਤੜਫਦੇ ਖਾਂਦੇ।
ਮੈਂ ਕੱਲ ਪਰਸੋਂ ਇੱਕ ਵੀਡੀਓ ਵੇਖੀ, ਇੱਕ ਮੱਛੀ ਸੀਗੀ, ਉਹ ਵਿਚਾਲੋਂ ਕੱਟਿਆ ਹੋਇਆ ਜਿਉਂਦੀ ਨੂੰ, ਸ਼ਾਇਦ ਤੁਸੀਂ ਵੇਖੀ ਹੋਣੀ, ਉਹਨੂੰ ਉਹ ਤੇ ਪਾ ਰੱਖਿਆ ਤਵੇ ਤੇ, ਤੇ ਉਹ ਤੜਫੀ ਜਾਵੇ,
ਹਾਂ, ਜਿਉਂਦੇ ਨੂੰ ਕੱਟਿਆ ਸੀ। ਹੂੰ, ਜਿਉਂਦੇ ਨੂੰ ਕੱਟਿਆ ਤੇ ਉੱਥੇ ਪਰਮਾਤਮਾ ਕੀ ਕਰੂ?
ਉੱਥੇ ਕੀ ਕਰੂਗਾ? ਬਟ ਮੈਂ ਤਾਂ ਇਹ ਕਹਾਂਗਾ ਜਿਹੜੇ ਬੰਦੇ ਫੁੱਲ ਵੰਡਦੇ ਨਾ, ਮਤਲਬ ਭਲਾਈ ਦਾ ਕੰਮ ਕਰਦੇ ਆ, ਜਿਹੜੇ ਬੰਦੇ ਫੁੱਲ ਵੰਡਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਮਹਿਕ ਰਹਿ ਜਾਂਦੀ ਹੈ ਹਮੇਸ਼ਾ ਹੀ ਰਹਿੰਦੀ ਹੈ ਨਾ, ਕਿਉਂਕਿ ਉਹਨਾਂ ਨੇ ਫੁੱਲ ਵੰਡੇ ਆ, ਇੱਕ ਭਲਾਈ, ਇੱਕ ਇੱਕ ਖੁਸ਼ੀ ਦਾ ਕੰਮ ਕੀਤਾ।
ਹੂੰ ਰਹਿੰਦੇ ਰਹਿੰਦੇ। ਹੂੰ
ਪਰ ਜਿਹੜਾ ਬੰਦਾ ਭਲਾਈ ਵੀ ਕਰਦਾ ਹੈ ਉਹਦੇ ਰਿਟਰਨ, ਕਹਿੰਦੇ ਨੇ ਕਰਮਾ is return, ਦੁਬਾਰਾ ਫਿਰ ਕਹੂੰਗਾ ਕਰਮਾ is return, ਵਾਪਸ ਆਏਗੀ, ਇਹ ਸਿਸਟਮ ਦੁਬਾਰਾ ਆਏਗਾ, ਕਰਮ ਘੁੰਮ ਕੇ ਵਾਪਸ ਆਉਂਦਾ ਹੈ।
ਜੇ ਆਪ ਦੇਖੀਏ ਵੀ ਆਸਟ੍ਰੇਲੀਆ ਦੇ ਵਿੱਚ ਸਰਕਾਰ ਨੇ ਬੈਨ ਕਰਤਾ ਵੀ ਸੋਲਾਂ ਸਾਲ ਦਾ ਜਿਹੜਾ ਬੱਚਾ ਉਹ ਮੋਬਾਈਲ ਦੀ ਕੋਈ ਸਾਈਟ ਨਹੀਂ ਖੋਲ੍ਹ ਕੇ ਦੇਖ ਸਕਦਾ, ਕੋਈ ਇਸ ਤਰ੍ਹਾਂ ਦੀ ਉੱਥੇ ਸਾਈਟ ਨਹੀਂ ਖੁੱਲੂਗੀ। ਕੀ ਆਪਣੇ ਨਹੀਂ ਹੋ ਸਕਦਾ?
ਮੈਂ ਕਹਿੰਦਾ ਜੇ ਇਹ ਸਿਸਟਮ ਆਪਣੇ ਚੱਲ ਜਾਏ ਨਾ ਤਾਂ ਅੱਧਾ ਇੰਡੀਆ ਸੁਧਰ ਜੇ, ਠੀਕ ਹੈ ਨਾ।
ਸੁਧਰ ਜੀ। ਹੂੰ
ਕੋਈ ਕੋਈ ਮਤਲਬ ਵੀ ਬੱਚੇ ਜਿਹੜੇ ਗਲਤ ਰਾਹ ਤੇ ਨਾ ਚੱਲਣ, ਜਿਹੜੀ ਜਿਹੜੇ ਚੀਜ਼ ਦੀ ਨੌਲੇਜ ਅਜੇ ਉਹਨਾਂ ਦੀ ਉਮਰ ਹੀ ਨਹੀਂ ਗੀ, ਉਹ ਦੇਖ ਰਹੇ ਆ।
ਹੂੰ ਉਮਰ ਉਮਰ ਨਿਰਧਾਰਤ ਕਰ ਦੇਣਾ, ਉਹ ਖੋਲ ਕੇ ਦੇਖ ਰਹੇ ਹੋ। ਹੂੰ
ਦੇਖੋ ਫਿਰ ਕਿੱਥੇ ਰਹਿ ਗਈ ਇਨਸਾਨੀਅਤ ਤੇ ਕਿੱਥੇ ਗੱਲਾਂ ਰਹਿ ਗਈਆਂ, ਤੇ ਬੱਚੇ ਫਿਰ ਟਾਈਮ ਤੋਂ ਪਹਿਲਾਂ ਖਰਾਬ ਹੀ ਹੋਣਗੇ।
ਖਰਾਬ ਹੋ ਗਏ।
ਹੈਂ, ਫਿਰ ਆਪਾਂ ਦੋਸ਼ ਲਾਈਏ ਬੱਚਿਆਂ ਤੇ, ਦੋਸ਼ ਬੱਚਿਆਂ ਤੇ ਨਹੀਂ ਗਾ, ਦੋਸ਼ ਹੈ ਆਪਣੇ ਸਮਾਜ ਦਾ, ਆਪਣੇ ਕਲਚਰ ਦਾ, ਠੀਕ ਹੈ।
ਹੂੰ
ਆਹ ਸਿਸਟਮ ਹੋਇਆ ਪਿਆ।
ਦੋਸਤੋ, ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਥੱਲੇ ਕਮੈਂਟ ਜ਼ਰੂਰ ਲਿਖਿਆ ਕਰੋ, ਕਿਉਂਕਿ ਇਹਦੇ ਨਾਲ ਨੌਲੇਜ ਮਿਲਦੀ ਆ, ਜਾਣਕਾਰੀ ਮਿਲਦੀ ਆ ਵੀ ਆਹ ਅਸੀਂ ਚੀਜ਼ ਇੱਥੇ ਗਲਤ ਬੋਲਤੀ ਆ। ਕੋਈ ਵੀ ਆਪਣਾ ਸੁਝਾਅ ਹੋਵੇ, ਕੋਈ ਜਾਣਕਾਰੀ ਹੋਵੇ ਵੀ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੋਈ ਕਰਨੀ ਚਾਹੁੰਦਾ ਮੇਰਾ ਭਰਾ, ਭੈਣ, ਕੋਈ ਵੀ ਆ ਜਿਹਦੇ ਦਿਮਾਗ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਚੱਲ ਰਹੀ ਆ ਵੀ ਅਸੀਂ ਇਹ ਲੋਕਾਂ ਦੇ ਨਾਲ ਸ਼ੇਅਰ ਕਰਨੀ ਆ, ਇਹਦੇ ਨਾਲ ਸਮਾਜ ਨੂੰ ਕੁਝ ਫਰਕ ਪੈ ਸਕਦਾ, ਸਮਾਜ ਕੁਛ ਸਹੀ ਰਸਤੇ ਜਾ ਸਕਦਾ, ਤੇ ਉਹ ਆ ਕੇ ਇੱਥੇ ਸਾਡੇ ਨਾਲ ਗੱਲਬਾਤ ਕਰ ਸਕਦਾ। ਨੰਬਰ ਵੀ ਦਿੱਤਾ ਹੋਊਗਾ, ਉੱਤੇ ਗੱਲਬਾਤ ਕਰਕੇ ਆਪਣੀ ਜਾਣਕਾਰੀ ਦੇ ਸਕਦਾ। ਫ੍ਰੀ ਆ ਬਿਲਕੁਲ, ਕੋਈ ਇਹਦਾ ਪੈਸਾ ਨਹੀਂ, ਕੁਛ ਨਹੀਂ ਹੈ। ਇਹ ਨਹੀਂ ਗਾ ਵੀ ਐਡੀਟਿੰਗ ਦਾ ਪੈਸਾ ਜੀ ਉਹ ਆ। ਬਿਲਕੁਲ Azad Awaz ਪਹਿਲਾਂ ਵੀ ਕੰਮ ਫ੍ਰੀ ਕਰਦਾ ਰਿਹਾ ਵਾ, ਲੋਕਾਂ ਦੀ ਸੇਵਾ ਵਾਸਤੇ ਆ, ਹੁਣ ਵੀ ਲੋਕਾਂ ਦੀ ਸੇਵਾ ਵਾਸਤੇ ਆ ਵੀ ਅਗਰ ਕੋਈ ਦੇਸ਼ ਨੂੰ, ਆਪਣੇ ਦੁਨੀਆਂਦਾਰੀ ਨੂੰ, ਆਪਣੇ ਸ਼ਹਿਰ ਨੂੰ ਕੋਈ ਸੇਧ ਦੇਣੀ ਚਾਹੁੰਦਾ ਆਪਦੀ ਗੱਲਬਾਤ ਰਾਹੀਂ ਤਾਂ ਦੇ ਸਕਦਾ ਵਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਅੱਗੇ ਆਉਣ ਵਾਲਾ ਜਿਹੜਾ ਵਿਸ਼ਾ ਉਹ ਦੱਸਣਾ ਵੀ ਇਸ ਵਿਸ਼ੇ ਦੇ ਉੱਤੇ ਅਗਰ ਗੱਲਬਾਤ ਹੋ ਜੇ ਤੇ ਸ਼ਹਿਰ ਦਾ ਕੋਈ ਖਾਸ ਨੁਮਾਇੰਦਾ ਕਰਨੀ ਚਾਹੁੰਦਾ ਤੇ ਉਹ ਵੀ ਕਰ ਸਕਦਾ ਵਾ। ਧੰਨਵਾਦ ਸਾਰਿਆਂ ਨੂੰ, ਫੇਰ ਇੱਕ ਵਾਰ ਤੋਂ ਸਤਿ ਸ੍ਰੀ ਅਕਾਲ। ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਵਾ।
Thank you.